ਜੇ ਅੱਜ ਵੀ ਆਪਾਂ ਉਸੇ ਗੱਲ ਤੇ ਅੜੇ ਖੜੇ ਆ ਵੀ ਅਸੀਂ ਕਾਨੂੰਨ ਰੱਦ ਕਰਾ ਲਿਆਏ, ਉਹ ਸਭ ਝੂਠ ਆ। ਡੱਲੇਵਾਲ ਸਾਹਿਬ ਕਿੰਨੇ ਦਿਨਾਂ ਤੋਂ ਬੈਠੇ ਆ, ਜੇ ਅੱਜ ਆਪਾਂ ਨਾਲ ਨਾ ਖੜੇ ਤਾਂ ਆਪਣੇ ਲਈ ਆਉਣ ਵਾਲੇ ਟਾਈਮ ਮੁਸੀਬਤ ਭਰਿਆ ਹੋਊਗਾ। ਕਾਰਨ ਇਹ ਆ, ਬੋਲੀ ਸੋਡੀ ਮਰ ਰਹੀ ਆ, ਪਾਣੀ ਸੋਡੇ ਮਰ ਰਹੇ ਆ, ਜਵਾਕ ਸੋਡੇ ਨਸ਼ਿਆਂ ਤੇ ਲੱਗ ਗਏ, ਕੁਛ ਬਾਹਰ ਚਲੇ ਗਏ, ਪੱਲੇ ਕੱਖ ਨਹੀਂ ਰਹਿਣਾ ਵੀਰੇ। ਤੁਹਾਨੂੰ ਐਂ ਦੱਸ ਦਿਓ, ਦੱਸਤਾ ਉਹਨਾਂ ਨੇ ਵੀ ਨਾਲੇ ਤੁਹਾਨੂੰ ਰੋਣ ਨਹੀਂ ਦੇਣਾ, ਨਾਲੇ ਲਾਵਾਂਗੇ ਚਪੇੜੇ। ਇੱਥੋਂ ਤੱਕ ਗੱਲਾਂ ਪਹੁੰਚ ਗਈਆਂ। ਉਹੀ ਤਾਂ ਕਹਿੰਦੇ ਆ ਵੀ ਯਾਰ ਜਿਹੜੇ ਮੁਲਕ ਲਈ ਅਸੀਂ 99% ਕੁਰਬਾਨੀਆਂ ਦਿੱਤੀਆਂ, ਉਹ ਮੁਲਕ ਸਾਡੇ ਨਾਲ ਕਿਹੋ ਜਿਹਾ ਵਰਤਾਓ ਕਰ ਰਿਹਾ। ਮੰਨ ਲਓ ਵੀ ਸਾਡੀ ਰਾਜਧਾਨੀ 'ਚ ਸਾਡੇ ਬੰਦੇ ਅਖਾੜੇ ਨਹੀਂ ਲਾ ਸਕਦੇ। ਚਾਰੇ ਪਾਸੋਂ ਮਾਰ ਪੈ ਰਹੀ ਆ, ਤੁਹਾਡਾ ਚਾਰੇ ਪਾਸੋਂ ਕਲਚਰ ਘੇਰ ਲਿਆ, ਹਰ ਪੱਖੋਂ ਤੁਹਾਨੂੰ ਮਾਰਨ ਨੂੰ ਤਿਆਰ ਆ। ਪਾਣੀ ਤੁਹਾਡੇ ਗੰਧਲੇ ਹੋ ਗਏ, ਨਸ਼ਿਆਂ ਤੇ ਤੁਹਾਡੇ ਮੁੰਡੇ ਲੱਗ ਗਏ, ਜ਼ਮੀਨ ਤੁਹਾਡੀ ਘੇਰਨ ਨੂੰ ਤਿਆਰ ਆ, ਕੋਆਪਰੇਟ ਅਦਾਰੇ ਸਿੱਧੀ ਚੜੇ ਆਉਂਦੇ ਆ ਤੁਹਾਡੇ ਤੇ। ਵੀਰੇ ਪੂਰਾ ਮਾਹੌਲ ਬਣ ਗਿਆ, ਪਰ ਵੱਡੀ ਪੱਧਰ ਤੇ ਹਜੇ ਵੀ ਆਉਣ ਦੀ ਲੋੜ ਆ, ਕਿਉਂਕਿ ਉਹਨਾਂ ਨੇ ਖਾੜਾ ਪੂਰਾ ਤਿਆਰ ਕਰਕੇ ਭੇਜਤਾ। ਜੇ ਅੱਜ ਵੀ ਆਪਾਂ ਉਸੇ ਗੱਲ ਤੇ ਅੜੇ ਖੜੇ ਆ ਵੀ ਅਸੀਂ ਕਾਨੂੰਨ ਰੱਦ ਕਰਾ ਲਿਆਏ, ਉਹ ਸਭ ਝੂਠ ਆ, ਕਿਉਂਕਿ ਕੱਲ ਪੰਜਾਬ ਸਰਕਾਰ ਕੋਲੇ ਖਾੜਾ ਪੂਰਾ ਤਿਆਰ ਹੋ ਕੇ ਆ ਗਿਆ, ਪਰ ਉਹ ਸਿੱਧੇ ਰੂਪ 'ਚ ਨਹੀਂ ਆਇਆ, ਟੇਢੇ 'ਚ ਆ ਗਿਆ, ਪਰ ਕਾਨੂੰਨ ਉਹੀ ਆ, ਇਹਨਾਂ ਨੇ ਲਾਗੂ ਕਰ ਦਿੱਤੇ ਆ। ਅੱਜ ਪੰਜਾਬ ਨੂੰ ਬਾਹਰ ਨਿਕਲਣ ਦੀ ਲੋੜ ਆ।
ਅੱਜ ਤਾਂ ਆਗੂ ਵੀ ਆਪਣੀ ਜਾਨ ਦਾਅ ਤੇ ਲਾ ਕੇ ਬੈਠ ਗਏ ਨੇ, ਤੇ ਅੱਗੇ ਫਿਰ ਕੌਣ ਮਿਲੂਗਾ?
ਹਾਂ ਵੀਰੇ, ਜਦੋਂ ਆਪਣੇ ਅੱਜ ਆਗੂ ਡੱਲੇਵਾਲ ਸਾਹਿਬ ਕਿੰਨੇ ਦਿਨਾਂ ਤੋਂ ਬੈਠੇ ਆ, ਜੇ ਅੱਜ ਆਪਾਂ ਨਾਲ ਨਾ ਖੜੇ ਤਾਂ ਆਪਣੇ ਲਈ ਆਉਣ ਵਾਲੇ ਟਾਈਮ ਮੁਸੀਬਤ ਭਰਿਆ ਹੋਊਗਾ। ਕਾਰਨ ਇਹ ਆ, ਬੋਲੀ ਸੋਡੀ ਮਰ ਰਹੀ ਆ, ਪਾਣੀ ਸੋਡੇ ਮਰ ਰਹੇ ਆ, ਜਵਾਕ ਸੋਡੇ ਨਸ਼ਿਆਂ ਤੇ ਲੱਗ ਗਏ, ਕੁਛ ਬਾਹਰ ਚਲੇ ਗਏ, ਪੱਲੇ ਕੱਖ ਨਹੀਂ ਰਹਿਣਾ ਵੀਰੇ। ਧਰਤੀ ਦੀ, ਪੰਜਾਬ ਦੀ ਜਿਹੜੀ ਧਰਤੀ ਆ ਉਹ ਬਰਬਾਦੀ ਵੱਲ ਵਧ ਰਹੀ ਹੈ ਜੇ ਨਾ ਲੜੇ। ਚਾਰੇ ਪਾਸਿਓਂ ਮਾਰ ਪੈ ਰਹੀ ਆ, ਵੱਡੀ ਪੱਧਰ ਤੇ ਅੰਦੋਲਨ ਤਾਂ ਖੜਾ ਕਰਨਾ ਹੀ ਪੈਣਾਗਾ। ਅੱਜ ਕਰ ਲਓ, ਕੱਲ ਕਰ ਲਓ, ਲੜਨਾ ਤਾਂ ਪੈਣਾ ਹੀ ਆ। ਭੱਜੋਗੇ ਕਿੱਧਰ? ਸੜਕਾਂ ਦੇ ਜਾਲ ਵਿਛ ਗਏ, ਧੱਕੇ ਨਾਲ ਅਗਲੇ ਤੁਹਾਡੀਆਂ ਜ਼ਮੀਨਾਂ ਦੱਬ ਰਹੇ ਆ, ਚਾਰੇ ਪਾਸੇ ਤੁਹਾਨੂੰ ਘੇਰ ਲਿਆ।
ਗਾਇਕਾਂ ਨਾਲ ਪੰਜਾਬ ਚੰਡੀਗੜ੍ਹ ਦੇ ਵਿੱਚ, ਹਿਮਾਚਲ ਦੇ ਵਿੱਚ ਕੀ ਹੋ ਰਿਹਾ? ਦਲਜੀਤ ਦੋਸਾਂਝ ਦੀ ਗੱਲ ਕਰੀਏ, ਸਰਤਾਜ ਦੀ ਗੱਲ ਕਰੀਏ ਜਾਂ ਏਪੀ ਢਿੱਲੋਂ ਦੀ ਗੱਲ ਕਰੀਏ, ਕੀ ਹੋ ਕੀ ਰਿਹਾ?
ਵੀਰੇ ਯਾਰ ਉਹੀ ਤਾਂ ਕਹਿੰਦੇ ਆ ਵੀ ਯਾਰ ਜਿਹੜੇ ਮੁਲਕ ਲਈ ਅਸੀਂ 99% ਕੁਰਬਾਨੀਆਂ ਦਿੱਤੀਆਂ, ਉਹ ਮੁਲਕ ਸਾਡੇ ਨਾਲ ਕਿਹੋ ਜਿਹਾ ਵਰਤਾਓ ਕਰ ਰਿਹਾ। ਮੰਨ ਲਓ ਵੀ ਸਾਡੀ ਰਾਜਧਾਨੀ 'ਚ ਸਾਡੇ ਬੰਦੇ ਅਖਾੜੇ ਨਹੀਂ ਲਾ ਸਕਦੇ, ਹੋਰ ਦੱਸੋ ਤੁਸੀਂ ਕੀ ਕਰੋਗੇ? ਚਲੋ ਬਾਹਰਲੇ ਸਟੇਟਾਂ ਦਾ ਚਲੋ ਛੱਡੋ ਪਰੇ, ਉੱਥੇ ਤਾਂ ਹੋਣਾ ਹੀ ਆ ਸਾਡੇ ਨਾਲ ਜਿਹੜਾ ਕੁਝ ਹੋਣਾ, ਚੰਡੀਗੜ੍ਹ ਹੀ ਹੋ ਰਿਹਾ ਹੈਗਾ। ਤਾਂ ਹੀ ਤਾਂ ਕਹਿ ਰਹੇ ਆ ਵੀ ਤੁਹਾਨੂੰ ਚਾਰੇ ਪਾਸੋਂ ਮਾਰ ਪੈ ਰਹੀ ਆ, ਤੁਹਾਡਾ ਚਾਰੇ ਪਾਸੋਂ ਕਲਚਰ ਘੇਰ ਲਿਆ, ਹਰ ਪੱਖੋਂ ਤੁਹਾਨੂੰ ਮਾਰਨ ਨੂੰ ਤਿਆਰ ਆ। ਪਾਣੀ ਤੁਹਾਡੇ ਗੰਧਲੇ ਹੋ ਗਏ, ਨਸ਼ਿਆਂ ਤੇ ਤੁਹਾਡੇ ਮੁੰਡੇ ਲੱਗ ਗਏ, ਜ਼ਮੀਨ ਤੁਹਾਡੀ ਘੇਰਨ ਨੂੰ ਤਿਆਰ ਆ, ਕੋਆਪਰੇਟ ਅਦਾਰੇ ਸਿੱਧੀ ਚੜੇ ਆਉਂਦੇ ਆ ਤੁਹਾਡੇ ਤੇ। ਉਹਨਾਂ ਨੇ ਦੇਖ ਲਿਆ ਕਰੋਨਾ ਵੇਲੇ ਵੀ ਸਾਰਿਆਂ ਨੂੰ ਜਿਹੜੀ ਧਰਤੀ ਤਕੜੀ ਰਹੀ ਆ, ਹਰਿਆਣਾ, ਪੰਜਾਬ ਜਾਂ ਅੱਧਾ ਯੂਪੀ, ਇਹ ਧਰਤੀ ਬਚੀ ਸੀਗੀ, ਜਿਨ੍ਹਾਂ ਨੇ ਬਿਜ਼ਨਸ ਫਿਰ ਵੀ ਖੇਤੀ ਕਰਦੀ ਰਹੀ ਹੈ, ਬਾਕੀ ਕੰਮ ਖੜ ਗਏ ਸੀਗੇ। ਉਹਨਾਂ ਨੂੰ ਸਭ ਪਤਾ ਵੀ ਇਹ ਜਿਵੇਂ ਉਹ ਲੱਖਾ ਬਾਈ ਕਹਿੰਦਾ ਹੁੰਦਾ ਵੀ ਇਹ ਤਾਂ ਤੁਹਾਨੂੰ 100 ਕਰੋੜ ਨੂੰ ਨਹੀਂ ਇੱਥੇ ਕਿੱਲਾ ਥਿਆਉਣਾ, ਉਹੀ ਗੱਲਾਂ ਹੋ ਰਹੀਆਂ, ਕਿਉਂਕਿ ਵੱਡੇ ਪੱਧਰ ਤੇ ਜਿਹੜੀ ਭਾਰਤ ਮਾਲਾ ਲੰਘ ਰਹੀ ਆ, ਕੱਲ੍ਹ ਨੂੰ ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣ ਦੀ ਤਿਆਰੀ ਆ, ਤੇ ਕੋਆਪਰੇਟਿਵ ਅਦਾਰੇ ਦੱਸਦੇ ਆ ਵੀ ਉਹ ਪੈਸੇ ਦੀ ਇੰਨੀ ਦਾਬ ਆ ਵੀ ਕਿਹਨੂੰ ਪ੍ਰਧਾਨ ਮੰਤਰੀ ਬਣਾਉਣਾ, ਕਿਹਨੂੰ ਮੁੱਖ ਮੰਤਰੀ ਬਣਾਉਣਾ, ਕਿਹੜਾ ਕਾਨੂੰਨ ਪਾਸ ਕਰਾਉਣਾ, ਉਹਨਾਂ ਤੇ ਹੀ ਆ, ਕਿਉਂਕਿ ਉਹ ਤਾਂ ਇੱਥੋਂ ਤੱਕ ਪਹੁੰਚ ਚੁੱਕੇ ਆ। ਜੇ ਤੁਸੀਂ ਸੋਚ ਲਿਆ ਵੀ ਅਸੀਂ ਬਾਥਰੂਮ 'ਚ ਟੂਟੀਆਂ ਲਵਾਉਣੀਆਂ, ਤੁਸੀਂ ਮੋਬਾਈਲ ਖੋਲੋ, ਮੂਹਰੇ ਤੁਹਾਡੇ ਟੂਟੀਆਂ ਆ ਜਾਣਗੀਆਂ। ਕਾਰਨ ਇਹ ਵੀ ਵੱਡੇ ਘਰਾਣਿਆਂ ਨੇ ਇਹ ਦੇਖ ਲਿਆ ਕਿਵੇਂ ਬੰਦਿਆਂ ਨੇ ਸਾਹ ਲੈਣਾ ਗਾ, ਕੀ ਖਵਾਉਣਾ, ਕੀ ਪਹਿਨਣਾ, ਸਾਰਾ ਕੁਝ ਉਹ ਆਪਦੇ ਹਿਸਾਬ ਨਾਲ ਕਰ ਰਿਹਾ।
ਆਪ ਹੀ ਦੱਸੀ ਜਾਂਦੇ ਫੋਨ ਤੇ ਤੁਸੀਂ ਵੀ ਮੈਂ ਇੱਕ ਸਕਿੰਟ 'ਚ ਆਹ ਕਰ ਲਿਆ, ਇੱਕ ਸਕਿੰਟ 'ਚ ਆਹ ਕਰ ਲਿਆ।
ਹਾਂ, ਮੈਂ ਇਹੀ ਕਹਿ ਰਿਹਾ ਹੈਗਾ ਵੀ ਹੁਣ ਤੁਹਾਨੂੰ ਮੰਨ ਲਓ ਤੁਹਾਡੇ ਦਿਮਾਗ ਨਾਲ ਕਿੱਥੋਂ ਤੱਕ ਖੇਡ ਰਹੇ ਆ। ਐਡੇ ਪੱਧਰ ਤੇ ਪੈਸਾ ਹਾਵੀ ਹੋ ਗਿਆ ਜਾਂ ਐਡੇ ਪੱਧਰ ਤੇ ਪੈਸੇ ਵਾਲੇ ਲੋਕਾਂ ਨੇ ਆਪਾਂ ਨੂੰ, ਆਮ ਲੋਕਾਂ ਨੂੰ ਘੇਰ ਲਿਆ ਵੀ ਤੁਹਾਨੂੰ ਉਹ ਦੱਸ ਰਿਹਾ ਵੀ ਕੀ ਖਾਣਾ, ਕੀ ਪਹਿਨਣਾ, ਕੀ ਕਰਨਾ ਤੁਸੀਂ, ਕਿਵੇਂ ਤੁਹਾਨੂੰ ਦੱਬਣਾ, ਕਿਵੇਂ ਮਾਰਨਾ। ਅਸਲ ਜਿਵੇਂ ਪਿੱਛੇ ਜੇ ਮੈਂ ਇੰਗਲੈਂਡ ਗਿਆ ਸੀ, ਉੱਥੇ ਦੇਖਿਆ ਮੈਂ 4-4 5-5 ਹਜ਼ਾਰ ਕਿੱਲੇ ਦੇ ਫਾਰਮ ਬਣੇ ਹੋਏ ਆ। ਉਹ ਇੱਕ ਹਿਸਾਬ ਦੇ ਪਿੰਡ ਢਹਿ ਕੇ ਕੁਆਟਰਾਂ ਚਲੇ ਗਏ ਲੋਕ। ਉਹੀ ਕੁਛ ਹੋਣਾ, ਪਿੰਡ ਢਹਿ ਜਾਣਗੇ, ਕੋਈ ਲੰਗਰ ਨਾਂ ਦੀ ਚੀਜ਼ ਨਹੀਂ ਰਹਿਣੀ, ਕੋਈ ਸਾਰੀਆਂ ਕਲਚਰ ਪ੍ਰਥਾ ਸਾਰਾ ਕੁਛ ਹੀ ਮਰ ਜਾਣਾਗਾ। ਜ਼ਮੀਨਾਂ ਦੱਬ ਲੈਣੀਆਂ ਤੇ ਫਿਰ ਸ਼ਹਿਰ 'ਚ ਹੀ ਜਾਣਾ ਪਊਗਾ, ਦਿਹਾੜੀ ਤੇ ਪਹੁੰਚ ਜਾਣਾ ਆਪਾਂ।
ਔਖਾ ਹੋਣ ਵਾਲਾ
ਪੂਰਾ ਵੀਰੇ। ਮੈਨੂੰ ਤਾਂ ਐਂ ਲੱਗਦਾ ਵੀ ਜਿੰਨਾ ਇਦੂੰ ਬਾਅਦ ਮੁਸ਼ਕਲ ਭਰਿਆ ਦੌਰ ਆਪਣੇ ਨਾਲ ਹੋਣ ਵਾਲਾ, ਆਉਣ ਵਾਲਾ, ਤੇ ਉਹ ਇਦੂੰ ਪਹਿਲਾਂ ਕਿਸੇ ਤੇ ਆਈ ਨਹੀਂ ਹੋਣਾ। ਤੁਸੀਂ ਹੁਣ ਹੋਰ ਦੇਖੋ, ਇੱਕ ਆਪਾਂ ਰਾਹ ਭਾਲ ਲਿਆ ਸੀ ਬਾਹਰ, ਕੈਨੇਡਾ, ਅਮਰੀਕਾ, ਇੰਗਲੈਂਡ ਵੀ ਉਧਰ ਭੱਜ ਲਾਂਗੇ, ਉਧਰ ਵੀ ਆਪਣਾ ਜਲੂਸ ਨਿਕਲ ਗਿਆ।
ਦੇਖ ਲਓ,
ਹੁਣ ਤਾਂ ਫਿਰ ਲੜਨਾ ਹੀ ਪਊ ਨਾ। ਤੁਸੀਂ ਐਂ ਦੇਖੋ, ਇੱਕ 5 ਕਿੱਲੇ ਵਾਲਾ ਕਿਸਾਨ ਆਪਦੀ ਕੁੜੀ ਨੂੰ ਭੇਜ ਦਿੰਦਾ 30-40 ਲੱਖ ਲਾ ਕੇ, ਉੱਥੇ ਜਾ ਕੇ ਉਹ ਤੋਂ ਵਿਚਾਰੀ ਤੋਂ ਫੀਸ ਨਹੀਂ ਭਰੀ ਜਾਂਦੀ, ਇੱਧਰੋਂ ਫੇਰ ਪੈਸੇ ਭੇਜਣੇ ਪੈਂਦੇ ਆ। ਜਾਂ ਹੁਣ ਆਪਾਂ ਕਹਿਣਾ ਨਹੀਂ ਚਾਹੁੰਦੇ, ਸਾਰੇ ਧੀਆਂ ਭੈਣਾਂ ਵਾਲੇ ਆ ਵੀ ਗਲਤ ਕੰਮਾਂ 'ਚ ਪੈਣਾ ਪੈ ਰਿਹਾ ਹੈਗਾ, ਕਿਉਂਕਿ ਕਿੰਨਾ ਕੁ ਚਿਰ ਆਪਦੇ ਮਾਂ ਪਿਓ ਤੋਂ ਅਗਲਾ ਪੈਸੇ ਮੰਗਾਊਗਾ।
ਪੈ ਗਿਆ ਜੀ
ਕੁੱਲ ਮਿਲਾ ਕੇ ਆਪਾਂ ਵੱਡੇ ਸੰਕਟ 'ਚ ਆ ਆਪਾਂ। ਤੁਸੀਂ ਐਂ ਦੇਖੋ, ਜੇ ਹਜੇ ਵੀ ਨਹੀਂ ਲੋਕ ਆਉਂਦੇ, ਕਦੋਂ ਆਉਣਗੇ? ਆ ਤੁਹਾਡਾ ਝੋਨਾ ਰੋਲਿਆ ਅਗਲੇ ਨੇ, ਹਜੇ ਵੀ ਮੈਨੂੰ ਲੱਗਦਾ ਮੰਡੀਆਂ 'ਚ ਪਿਆ ਗਾ।
ਪਿਆ।
ਤੁਹਾਨੂੰ ਅੱਗ ਨਹੀਂ ਲਾਉਣ ਦਿੱਤੀ ਤੇ ਕਣਕ ਨੂੰ ਸੁੰਡੀ ਪਈ ਗਈ, ਸਾਰਾ ਪੰਜਾਬ ਦੁਬਾਰੇ ਕਣਕ ਬੀਜ ਰਿਹਾ। ਤੇ ਜੇ ਹੁਣ ਵੀ ਨਹੀਂ ਆਉਂਦੇ ਫੇਰ ਯਾਰ ਹੱਥ ਖੜੇ ਆ। ਹੁਣ ਤਾਂ ਸਿੱਧੇ ਕਾਨੂੰਨ ਵੀ ਲਿਆਂਦੇ। ਹੁਣ ਤੁਸੀਂ ਤੁਹਾਨੂੰ ਐਂ ਦੱਸ ਦਿਓ, ਦੱਸਤਾ ਉਹਨਾਂ ਨੇ ਵੀ ਨਾਲੇ ਤੁਹਾਨੂੰ ਰੋਣ ਨਹੀਂ ਦੇਣਾ, ਨਾਲੇ ਲਾਵਾਂਗੇ ਚਪੇੜੇ।
ਆ
ਇੱਥੋਂ ਤੱਕ ਗੱਲਾਂ ਪਹੁੰਚ ਗਈਆਂ। ਜੇ ਅੱਜ ਵੀ ਨਹੀਂ ਲੜਨਾ, ਨਹੀਂ ਆਉਣਾ, ਮੇਰੇ ਤੇ ਪਰਚਾ ਨਾ ਪੈ ਜੇ, ਉਹ ਨਾ ਹੋ ਜੇ। ਤੁਸੀਂ ਆ ਬੁੱਢੇ ਨਾਲੇ ਦੇ ਪਿੱਛੇ ਧਰਨੇ ਦਾ ਰੌਲਾ ਪਿਆ ਸੀਗਾ, ਉੱਥੇ ਜੇ ਤੁਸੀਂ ਜਾ ਕੇ ਦੇਖੋ ਨਾ, ਮੁੱਖ ਮੰਤਰੀਆਂ ਨੂੰ, ਪ੍ਰਧਾਨ ਮੰਤਰੀਆਂ ਨੂੰ 100-100 ਕਰੋੜ ਰੁਪਇਆ ਚੜਾਉਂਦੇ ਆ। ਉਹ ਹਜ਼ਾਰ ਡੈਂਗ ਫੈਕਟਰੀ ਵਾਲੇ ਸਾਰੇ ਪੰਜਾਬ ਨੂੰ ਕੈਂਸਰ 'ਚ ਭੇਜ ਰਹੇ ਆ। ਸਾਰੇ ਲੁਧਿਆਣੇ ਦੀ ਲੈਟਰੀਨ, ਟੀਕੇ, ਗੋਲੀਆਂ, ਸਾਰਾ ਕੈਮੀਕਲ ਉਹਦੇ 'ਚ ਪੈ ਰਿਹਾ ਸਤਲੁਜ 'ਚ। ਉਹ ਸਤਲੁਜ ਆ ਜਿੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਅੰਬਰ ਛਕਾਇਆ ਸੀਗਾ, ਉਹ ਪਾਣੀ 'ਚ। ਤੇ ਅੱਜ ਉਹ ਪਾਣੀ ਦੇਖ ਲਓ, ਕਿਸੇ ਟਾਈਮ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜੇ ਖੇਤ ਕੱਸੀ ਦਾ ਪਾਣੀ ਆ ਨਾ, ਉਹਦੇ 'ਚ ਨਹਾ ਲਓ, ਮੂੰਹ ਧੋ ਲਓ, ਪਾਣੀ ਪੀ ਲਓ। ਉਹੀ ਸਤਲੁਜ ਵਾਲਾ ਕੱਸੀਆਂ ਨਹਿਰਾਂ ਸੂਏ ਰਾਹੀਂ ਹੋ ਕੇ ਆਪਾਂ ਪੀ ਰਹੇ ਆ। ਜੇ ਕੋਈ ਬੰਦਾ ਕਹਿੰਦਾ ਮੈਂ ਧਰਤੀ 'ਚੋਂ ਪੀ ਰਿਹਾ, ਮੈਨੂੰ ਤਾਂ ਲੋੜ ਨਹੀਂ, ਉਹਦੇ ਤੇ ਆ ਲਓ, ਉਹਦੇ ਹਰੇਕ ਦੇ ਕੋਲੇ 25-30 ਕਿਲੋਮੀਟਰ ਵਾਟ ਤੇ ਫੈਕਟਰੀ ਆ, ਸਿੱਧਾ ਬੋਰ ਕਰਕੇ ਪਾ ਰਹੇ ਆ। ਤੁਸੀਂ ਮੈਨੂੰ ਦੱਸੋ ਸੇਫ ਕਿੱਧਰੋਂ ਰਹਿ ਗਏ? ਪਾਣੀ ਤੁਹਾਡਾ ਕੇ ਪਾਣੀ ਜੀਵਨ ਆ ਨਾ, ਪਾਣੀ ਨੂੰ ਪਿਤਾ ਦਰਜਾ ਦੀ ਖੜੇ ਆ, ਉਹ ਪਾਣੀ ਖਤਮ ਹੋ ਗਿਆ ਤੁਹਾਡਾ। ਬੋਲੀ ਤੁਹਾਡੀ ਨਹੀਂ ਬੋਲਣ ਦੇ ਰਹੇ ਅਗਲੇ ਲਾ, ਚੰਡੀਗੜ੍ਹ ਤੁਹਾਡਾ ਸੋਹ ਨਹੀਂ ਲੱਗਣ ਦਿੰਦੇ ਹੈ।
ਦੱਸੋ।
ਬੋਲੀ ਗਿਆ ਪਾਣੀ ਤੇ ਜ਼ਬਾਨੀ ਤੁਹਾਡੀ ਨਸ਼ਿਆਂ ਨੇ ਕੁਛ ਬਾਹਰ ਵਗ ਗਈ।
ਮੈਨੂੰ ਤਾਂ ਐਂ ਲੱਗਦਾ ਰਹਿੰਦਾ ਹੋਵੇ ਕਿ ਜੇ ਕਣਕ ਦੀ ਫਸਲ ਆਈ ਮੰਡੀਆਂ ਦੇ ਵਿੱਚ ਝੋਨਾ ਨਾ ਪਿਆ ਹੋਵੇ।
ਵੀਰੇ ਆਉਣ ਵਾਲੇ ਟਾਈਮ ਉਹ ਵੀ ਸਹਿਮਤ ਆ, ਪਰ ਉਹਨਾਂ ਨੇ ਹੁਣ ਨਾ ਮੰਨ ਲਾ ਇੱਕ ਕ੍ਰੇਟ ਏਰੀਆ ਬਣਾ ਲਿਆ, ਆਉਣ ਵਾਲੇ ਟਾਈਮ 'ਚ ਵੀ ਅਸੀਂ ਕਣਕ ਦੇ 25 ਗੱਟੇ ਹੀ ਚੱਕਣੇ ਆ ਬਾਈ ਇੱਕ ਕਿੱਲੇ ਦੇ ਹਿਸਾਬ ਨਾਲ। ਅਸੀਂ ਜੇ ਝੋਨਾ 99 ਗੱਟੇ ਕੱਢਦੇ ਤਾਂ 50 ਹੀ ਚੱਕਾਂਗੇ। ਉਹ ਪ੍ਰਾਈਵੇਟ ਪਲੇਅਰ ਆ ਲੈਣਗੇ। ਹੁਣ ਤੂੰ ਪ੍ਰਾਈਵੇਟ ਪਲੇਅਰ ਆ, ਮੇਰੀ ਢੇਰੀ ਪਈ ਆ, ਤੇਰੀ ਮਰਜ਼ੀ ਆ, ਚੱਕ ਕੇ ਕਹਿ ਦੇਂਗਾ ਤਾਂ ਕਾਲੇ ਦਾਣੇ ਆ ਯਾਰ, ਮੈਂ ਨਹੀਂ ਲੈਂਦਾ।
ਗਿੱਲੀ ਆ।
ਉਹ ਤਾਂ ਤੇਰੀ ਮਰਜ਼ੀ ਹੈ ਨਾ। ਪ੍ਰਾਈਵੇਟ ਪਲੇਅਰ ਤਾਂ ਫਿਰ ਆਪਦੇ ਹਿਸਾਬ ਨਾਲ ਜਿਵੇਂ ਆਲੂ ਵੇਚਦੀ ਆ, ਅਗਲਾ ਕਿਤੇ 50 ਰੁਪਏ ਲੈ ਜਾਂਦਾ, ਕਿਤੇ 500 ਨੂੰ ਲੈ ਜਾਂਦਾ ਗਾ। ਧੱਕਾ ਤਾਂ ਹੋ ਗਿਆ, ਪਰ ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਸ ਟਾਈਮ ਜਥੇਬੰਦੀਆਂ ਵੀ ਆਪਸ ਵਿੱਚ ਐਡਾ ਵਰਲਡ 'ਚੋਂ ਪੂਰਾ ਤਕੜੇ ਆ ਇਹ ਜਥੇਬੰਦੀਆਂ ਵਾਲੇ ਸੰਘਰਸ਼ ਲੜਦੇ। ਐਤਕੀ ਝੋਨਾ ਕਿਉਂ ਨਹੀਂ ਉਵੇਂ ਚੱਕਿਆ ਗਿਆ? ਕਿਉਂਕਿ ਪਾਟੇ ਵੇ ਆ। ਠੀਕ ਆ, ਇਹਨਾਂ ਨੂੰ ਹੁਣ ਅੱਜ ਇਕੱਠੇ ਹੋਣ ਦੀ ਲੋੜ ਆ। ਮੰਗੇ ਇੱਕ ਆ, ਕੰਮ ਹੀ ਇੱਕੋ ਜਦੋਂ।